ਯਾਰ ਆਹ ਗਾਣੇ ਦੇ ਉੱਤੇ ਬਹੁਤ ਚੱਲੀ ਜਾਂਦਾ ਹਨਾ ਹੁਣ ਰੌਲਾ, ਤੇ ਸਹੀ ਆ, ਜਿਹੜੇ ਲੋਕ ਥੋੜ੍ਹਾ ਬਹੁਤਾ ਦਿਮਾਗ ਰੱਖਦੇ ਆ ਉਹ ਚੱਲ ਬੋਲਦੇ ਆ ਇਹਨਾਂ ਚੀਜ਼ਾਂ ਨੂੰ, ਠੀਕ ਆ। ਤੇ ਜਿਹੜੇ ਅੰਨ੍ਹੇ ਭਗਤ ਆ, ਜੋ ਹੈਗਾ ਉਹਨਾਂ ਦਾ ਸਿਸਟਮ ਜੋ ਉਹਦਾ ਚੱਲੀ ਜਾਂਦਾ। ਤੇ ਮੈਨੂੰ ਸਮਝ ਨਹੀਂ ਆਉਂਦੀ ਯਾਰ, ਇੰਨਾ ਵਧੀਆ ਕਲਾਕਾਰ ਆ, ਇੰਨੀ ਵਧੀਆ ਇਹਦੀ ਕਲਮ ਆ, ਵੀ ਕੀ ਲੋੜ ਸੀ ਯਾਰ ਫਿਰ ਕੰਟਰੋਵਰਸੀਆਂ ਕਰਨ ਦੀ? ਸਿੱਧੂ ਮੂਸੇਵਾਲੇ ਨਾਲ ਵੀ ਤੇਰਾ ਐਂ ਚੱਲੀ ਜਾਂਦਾ ਰਹਿੰਦਾ ਹੁੰਦਾ ਸੀ ਸਿਸਟਮ, ਤੇ ਹੁਣ ਤਾਂ ਸਹੀ ਚੱਲੀ ਜਾਂਦਾ ਕੰਮ ਜੋ ਵੀ ਆ। ਤੇ ਇਹੀ ਜਿਹੜਾ ਤੁਸੀਂ ਇੱਥੇ ਗਾਲ ਮੂਹਰੇ ਯੂਜ਼ ਕਰੀ ਆ, ਗਾਲ ਹੀ ਕਹੂੰਗਾ ਮੈਂ ਤਾਂ, ਤੇ ਇੱਥੇ ਤੁਸੀਂ ਕਹਿ ਸਕਦੇ ਸੀ ਮੈਂ ਹਾਂ ਗੱਭਰੂ ਪੁੱਤ ਪੰਜਾਬ ਦਾ ਜਾਂ ਜੋ ਵੀ ਆ, ਹੈ ਨਾ। ਚਲੋ, ਬਟ ਨਹੀਂ, ਆਪਾਂ ਨੂੰ ਸਵਾਦ ਆਉਂਦਾ ਇਹੋ ਜਿਹਾ ਕੁਛ ਕਰਕੇ। ਤੇ ਮੈਂ ਹੈਰਾਨ ਆ ਉਹਨਾਂ ਲੋਕਾਂ 'ਤੇ ਜਿਨ੍ਹਾਂ ਨੇ ਨਾ ਈਜ਼ੀ ਕਰਤੀਆਂ ਇਹ ਚੀਜ਼ਾਂ ਨਾ, ਨੋਰਮਲਾਈਜ਼ ਕਰ ਰਹੇ ਆ ਵੀ ਇਹ ਤਾਂ ਸਲੈਂਗ ਆ। ਇੱਕ ਆਹ ਦੇਖੀ ਆ ਇਹਦੀ ਮੈਂ ਵੀਡੀਓ ਮੁੰਡੇ ਦੀ, ਆਹ ਦੇਖੀ, ਤੇ ਉਹ ਕਰਿਆ ਵੀ ਇਹ ਤਾਂ ਸਲੈਂਗ ਆ ਗੋਰਿਆਂ ਦਾ, ਇੱਦਾਂ ਉਹ 'ਚ ਯੂਜ਼ ਕਰਦੇ ਆ, ਤੇ ਹਨੀ ਸਿੰਘ ਨੇ ਵੀ ਯੂਜ਼ ਕਰਿਆ। ਵੀ ਮਤਲਬ ਤੁਸੀਂ ਕਿੰਨਾ ਇਹ ਚੀਜ਼ ਨੂੰ ਈਜ਼ੀ ਕਰ ਰਹੇ ਹੋ ਵੀ ਬੰਦਾ ਕੀ ਕਹਿ ਰਿਹਾ ਉਹ ਮਦਰ ਹੈ ਨਾ ਜੋ ਵੀ ਆ, ਉਹ ਤੁਹਾਡੀ ਮਾਂ ਬਾਰੇ ਜਾਂ ਆਪਦੀ ਮਾਂ ਬਾਰੇ ਗਲਤ ਕਹਿ ਕੇ ਉਹਨੂੰ ਸਲੈਂਗ ਦਾ ਨਾਂ ਦੇ ਕੇ ਯਾਰ ਚੀਜ਼ਾਂ ਚੇਂਜ ਥੋੜ੍ਹੀ ਹੋ ਜਾਣਗੀਆਂ। ਫਿਰ ਤਾਂ ਕੱਲ੍ਹ ਤੁਸੀਂ ਕਹੋਗੇ ਯਾਰ ਕੋਈ ਕਲਚਰ, ਪਹਿਲੀ ਗੱਲ ਤਾਂ ਇੱਥੋਂ ਤੱਕ ਆਪਣਾ ਹੋ ਸਕਦਾ ਡਿੱਗ ਗਿਆ ਹੋਵੇ ਜਦੋਂ ਸੋਚ ਲੋਕਾਂ ਦੀ ਇੱਥੋਂ ਤੱਕ ਹੈਗੀ ਹੋਈ ਆ ਵੀ ਕੱਲ੍ਹ ਨੂੰ ਕੋਈ ਮਾਂ ਪੁੱਤ ਰੰਗੇ ਹੱਥੀਂ ਫੜਿਆ ਜਾਂਦਾ ਤਾਂ ਇਹਨਾਂ ਨੇ ਤਾਂ ਸਿੱਧਾ ਜਾਂ ਇੱਦਾਂ ਹੀ ਕਹਿਣਾ ਵੀ ਜਿੱਦਾਂ ਕਿੱਦਾਂ ਨਾ ਇੱਦਾਂ ਫਿਜ਼ੀਕਲ ਨੀਡ ਹੀ ਆ ਜਸਟ, ਵੀ ਨੋਰਮਲਾਈਜ਼ ਹੀ ਕਰਤੀਆਂ ਜਦੋਂ ਚੀਜ਼ਾਂ ਵੀ ਫਿਜ਼ੀਕਲ ਨੀਡ ਆ ਗਈ, ਬਸ ਠੀਕ ਆ, ਫਿਰ ਕੀ ਆ, ਫੜੇ ਗਏ। ਇੱਥੋਂ ਤੱਕ ਤੁਸੀਂ ਗਰਕ ਚੁੱਕੇ ਆ। ਕਿਸੇ ਮਹਾਨ ਆਦਮੀ ਨੇ ਕਿਹਾ ਵੀ ਜੇ ਤੁਸੀਂ ਕਿਸੇ ਕੋਈ ਕਲਚਰ ਆ, ਕੋਈ ਸੁਸਾਇਟੀ ਆ, ਉਹਦੇ ਬਾਰੇ ਜਾਣਨਾ ਤਾਂ ਮੈਨੂੰ ਉਹਦੇ ਜਿਹੜੇ ਲੇਟੈਸਟ ਟਰੈਂਡਿੰਗ 'ਚ ਚੱਲ ਰਹੇ 10 ਗੀਤ ਸੁਣਾ ਦਿਓ, ਮੈਂ ਦੱਸ ਦੂੰ ਵੀ ਉਹ ਸੁਸਾਇਟੀ ਕਿੱਥੇ ਜੇ ਸਟੈਂਡ ਕਰਦੀ ਆ, ਕਿੰਨੀ ਕਦਰਾਂ ਕੀਮਤਾਂ ਉਹਦੀਆਂ ਹੈਗੀਆਂ। ਤੇ ਜਿਨ੍ਹਾਂ ਦਾ ਭਾਈ ਹੈਗੇ ਆ ਇੱਥੋਂ ਤੱਕ ਉਹਨਾਂ ਦੀ ਸੋਚ ਡਿਵੈਲਪ ਹੋ ਚੁੱਕੀ ਆ, ਡਿਵੈਲਪਰ ਐਡੇ ਹੋ ਗਏ ਉਹ, ਫਿਰ ਤਾਂ ਚੱਕਰ ਹੀ ਕੋਈ ਨਹੀਂ, ਲੁੱਡੀਆਂ ਪਾਓ ਨੰਗੇ ਹੋ ਕੇ ਘਰੇ ਆਪਦੇ ਪਰਿਵਾਰਾਂ 'ਚ, ਹੈਂ, ਐਡੀ ਤੁਹਾਡੀ ਸੋਚ ਮਹਾਨ ਹੋ ਗਈ। ਤੇ ਮੈਨੂੰ ਇਹ ਬੰਦੇ 'ਤੇ ਸਮਝ ਨਹੀਂ ਆਉਂਦੀ ਯਾਰ ਵੀ ਇੰਨਾ ਵਧੀਆ ਤੇਰਾ ਚੱਲੀ ਜਾਂਦਾ ਕੰਮਕਾਰ, ਮੱਤ ਤੇਰੀ ਖਰਾਬ ਹੋਈ ਆ ਤੇ ਤੁਸੀਂ ਕਿੱਧਰ ਨੂੰ ਲਈ ਜਾਂਦੇ ਹੋ। ਇੱਕ ਉਹ ਪਹਿਲਾਂ ਵਿਚਾਰੇ ਅਨਮੋਲ ਕਵਾਤਰੇ ਨੇ ਬੋਲਿਆ ਇਹਦੇ ਬਾਰੇ, ਜਿਹੜਾ ਕਰਦਾ ਇਹ ਜੂਏ ਨੂੰ ਪ੍ਰਮੋਟ, ਐਪ ਜੀ ਆ, ਉਹਦੇ 'ਚ ਕਿੰਨੇ ਘਰ ਜਵਾਕ ਉੱਜੜ ਗਏ ਹੈ, ਨੌਜਵਾਨ ਜਿਹੜੇ ਹੈਗੇ ਆ ਸ਼ਲਾਰੂ ਜਿਹੇ 17-18 ਸਾਲਾਂ ਦੇ ਐਂ ਉੱਜੜ ਅੱਜੜ ਗਏ। ਉਹ ਬੋਲਿਆ, ਉਹਨੂੰ ਕਹਿਣ ਲੱਗ ਗਏ ਵੀ ਆਏਂ ਆ, ਜੋ ਆ, ਬੋ ਆ, ਗਲਤ ਚੀਜ਼ਾਂ ਨੂੰ ਪ੍ਰਮੋਟ ਕਰੀ ਜਾਂਦਾ। ਭਰਾਵਾ, ਤੇਰੇ ਤਾਂ ਆਪਦੇ ਮਾਂ ਪਿਓ ਹੈ ਨਹੀਂ, ਤੇ ਤੂੰ ਤਾਂ ਮਾੜਾ ਮੋਟਾ ਅਕਲ ਨੂੰ ਹੱਥ ਮਾਰ ਲਓ ਯਾਰ, ਕਿੱਧਰ ਨੂੰ ਤੁਰੇ ਜਾਂਦੇ ਆ ਤੁਸੀਂ? ਫੇਰ ਤੁਸੀਂ ਉਹੀ ਆ ਨਾ ਵੀ ਕੱਲ੍ਹ ਨੂੰ ਕੋਈ ਗੋਰੇ ਕਾਲੇ ਨਾਲ ਕੋਈ ਇਹੋ ਜਿਹੀ ਗੱਲਬਾਤ ਹੁੰਦੀ ਆਪਣੀ ਪੰਜਾਬੀ ਕੁੜੀ ਦੀ ਜਾਂ ਭਾਵੇਂ ਪੰਜਾਬੀ ਮੁੰਡਾ ਵੀ ਕਿਤੇ, ਤੇ ਉੱਥੇ ਫਿਰ ਤੁਸੀਂ ਕਹਿੰਦੇ ਹੋ ਜੀ ਇਹ ਗਲਤ ਆ, ਕੀ ਹੋ ਗਿਆ ਸਮਾਜ ਨੂੰ। ਸਮਾਜ 'ਚ ਜਦੋਂ ਤੁਸੀਂ ਸੁਣਨਾ ਤਾਂ ਆਪਣੇ ਇਹੋ ਜਿਹਾ ਕੁਛ ਆ। ਉਹ ਗੁਲਾਬ ਸਿੱਧੂ ਨੇ ਇੱਕ EP ਕੱਢੀ ਸੀ ਪੰਜਾਬ 'ਤੇ, ਇੰਨੇ ਵਧੀਆ ਗੀਤ ਯਾਰ ਪੰਜਾਬ ਦੇ ਲਈ ਇੰਨਾ ਵਧੀਆ ਲਿਖਿਆ ਵਾ, ਠੀਕ ਆ, ਰੌਂਤੇ ਵਾਲੇ ਦਾ, ਤੇ ਇੰਨਾ ਵਧੀਆ ਉਹ ਬੰਦੇ ਦਾ ਗਾਇਆ, ਉਹਨੂੰ ਨਹੀਂ ਸੁਣਨਾ। ਗਲਤੀ ਆਪਣੇ ਵਰਗੇ ਲੋਕਾਂ ਦੀ ਵੀ ਆ ਜਿਹੜੇ ਇਹੋ ਜਿਹੀਆਂ ਚੀਜ਼ਾਂ ਨੂੰ ਜ਼ਿਆਦਾ ਸੁਣਦੇ ਆ। ਹੁਣ ਇਹ 'ਤੇ ਚਲੋ ਮੈਂ ਵੀ ਵੀਡੀਓ ਬਣਾਈ ਆ, ਹੋਰ ਵੀ ਕਈਆਂ ਨੇ ਬਣਾਇਆ, ਕੰਟਰੋਵਰਸੀ ਕਰਕੇ ਜੋ ਵੀ ਹੈਗਾ ਵੀ ਵਿਊ ਵਗੈਰਾ ਆਉਂਦੇ ਆ ਤੇ ਪੈਸਾ ਹੀ ਮੁੱਖ ਰਹਿ ਗਿਆ।
ਤੇ ਖੂਹ 'ਚ ਜਾਵੇ ਮਾਂ ਭੈਣ ਸਭ, ਅਸੀਂ ਤਾਂ ਸਲੈਂਗ ਆ, ਇਹ ਤਾਂ ਐਂ ਆ ਜੀ, ਐਂ ਆ ਗੋਰਿਆਂ ਕਾਲਿਆਂ। ਇਹ ਜਿਵੇਂ ਕਹਿੰਦੇ ਆ ਨਾ ਵੀ ਗੋਰਿਆਂ 'ਚ ਸਲੈਂਗ ਵਰਤੇ ਜਾਂਦੇ ਆ ਜੀ ਇੱਦਾਂ, ਇਹ ਤਾਂ ਨੋਰਮਲਾਈਜ਼ ਕਰੀ ਜਾਂਦੇ ਆ ਹੈ ਨਾ, ਜਿਵੇਂ ਗਾਲਾਂ ਇਹ ਮਦਰ ਫਕਰ ਜੇ ਉਹ ਸਾਰਾ ਕੁਛ, ਠੀਕ ਆ। ਇੱਥੇ ਜਿਵੇਂ ਗੋਰਿਆਂ 'ਚ ਰਹਿੰਦੇ ਆ, ਉਹਨਾਂ ਨੂੰ ਵੀ ਇਹ ਚੀਜ਼ਾਂ ਨਹੀਂ ਵਧੀਆ ਲੱਗਦੀਆਂ ਇੰਨੀਆਂ। ਉਹ ਵੀ ਆਪਦੇ ਜਿਹੜੇ ਹੈਗੇ ਆ ਪੁਰਾਣੇ ਗੋਰੇ ਆ ਜਾਂ ਆਪਦੇ ਰਿਸ਼ਤੇ ਨਾਤੇ ਬੱਚਿਆਂ ਨਾਲ ਉਵੇਂ ਹੀ ਮੋਹ ਆ। ਇਹ ਤਾਂ ਹਰੇਕ ਸਮਾਜ 'ਚ ਹੁੰਦੇ ਆ ਕਈ ਸਾਲੇ ਕੀੜੇ ਇਹੋ ਜਿਹੇ, ਜਿਹੜੇ ਇਹਨਾਂ ਚੀਜ਼ਾਂ ਨੂੰ ਇੱਦਾਂ ਕਹਿੰਦੇ ਵੀ ਅਸੀਂ ਤਾਂ ਬਹੁਤ ਮਾਡਰਨ ਆ ਇੱਦਾਂ, ਉਹੀ ਚੀਜ਼ਾਂ ਅਤੇ ਉਹ ਆਪਣੇ 'ਚ ਵੀ ਉਹ ਚੀਜ਼ਾਂ ਹੋਈ ਜਾਂਦੀਆਂ ਅਤੇ ਬਸ ਠੀਕ ਆ। ਆਹ ਦੇਖ ਲਓ ਭੇਡਾਂ ਇਹਨਾਂ ਦੀਆਂ ਥੱਲੇ ਬਹੁਤ ਹੋਣਗੀਆਂ ਜਿਹੜੀਆਂ ਲੱਗੀਆਂ, ਵਾਹ ਬਈ ਇੱਦਾਂ ਸਿਰਾ ਗਾ ਇੱਦਾਂ। ਸਾਲਿਓ ਇਹਨੂੰ ਪੰਜਾਬੀ 'ਚ ਕਿਤੇ ਸੁਣ ਕੇ ਤਾਂ ਦੇਖੋ, ਆਪਦੀ ਮਾਂ ਦੇ ਲਈ ਤੁਸੀਂ ਇੱਦਾਂ ਕਹਿ ਦੋਗੇ? ਠੀਕ ਹੈ। ਜੇ ਕੋਈ ਜਿਹੜਾ ਹਨੀ ਸਿੰਘ ਨੇ ਵੀ ਕੱਢਿਆ ਸੀ ਇੱਕ ਤਾਂ, ਉਹ ਕਹੀ ਜਾਂਦਾ ਸੀ ਹਨੀ ਸਿੰਘ ਵਾਲੇ ਗਾਣੇ ਦਾ ਐਮ ਆਫ ਮਿਲੀਨਰ ਇੱਦਾਂ ਕਰਕੇ ਵੀ ਤੁਸੀਂ ਆਪਣੇ ਆਪ ਨੂੰ ਗਾਲ ਕੱਢ ਕੇ ਯਾਰ ਕੀ ਸਾਬਤ ਕਰ ਰਹੀ, ਪਤਾ ਹੀ ਨਹੀਂ ਭੈਣ ਚੋ। ਇੱਕ ਤਾਂ ਉਹ ਆਇਆ ਵੀ ਗਾਲਾਂ ਦੇ ਤਾਂ ਐਂ ਹੋ ਜਾਂਦਾ ਜੀ ਪੰਜਾਬ 'ਚ, ਮਾਂ ਦੀ ਗਾਲ 'ਤੇ ਬੰਦੇ ਮਾਰ ਦਿੰਦੇ ਆ ਲੋਕ, ਐਡਾ ਓਏ ਨਹੀਂ ਕਹਾਉਂਦੇ ਸੀਗੇ, ਗਾਲ ਐਡਾ ਵੱਡਾ ਇਸ਼ੂ ਬਣ ਜਾਂਦਾ ਹੁੰਦਾ ਸੀ ਅਤੇ ਹੁਣ ਤਾਂ ਤੁਸੀਂ ਆਪਣੇ ਆਪ ਨੂੰ ਆਪ ਹੀ ਕੱਢੀ ਜਾਂਦੇ ਆ। ਵੈਰੀ ਗੁੱਡ ਆ, ਸਹੀ ਆ। ਜਿਹੜਾ ਸਮਾਜ ਇੱਥੋਂ ਤੱਕ ਸੋਚ ਰੱਖਦਾ, ਜਿਹੜੇ ਘਰਾਂ 'ਚ ਇੱਥੋਂ ਤੱਕ ਸੋਚ ਹੈਗੀ ਆ, ਤਾਂ ਭਾਈ ਕੱਪੜੇ ਲਾਹੋ ਅਤੇ ਘਰੇ ਆਪਦੇ ਲੁੱਡੀਆਂ ਪਾਓ ਨੰਗੇ ਹੋ ਕੇ। ਗੁੱਡ ਲੱਕ ਆ।